ਇ ਜਿੰਨਾਂ ਕੋ ਲਾਇਸੈਂਸ ਨਹੀਂ ਹੈਗਾ ਅਨਔਥਰਾਾਈਜ਼ ਜਗਾਵਾ ਉੱਤੇ ਲੋਕ ਸ਼ਰਾਬ ਪੀਂਦੇ ਆ ਔਰ ਰੋਡਸ ਦੇ ਉੱਪਰ ਐਕਸੀਡੈਂਟਸ ਹੁੰਦੇ ਆ ਐਡ ਕੀਤਾ ਗਿਆ ਕਿ ਜਿੰਨਾਂ ਇਨਲੀਗਲ ਹਾਥੇ ਜਿੰਨਾਂ ਕੋ ਲਾਇਸੈਂਸ ਨਹੀਂ ਹੈਗਾ ਦਾਰੂ ਪੀਣ ਦਾ ਬੀਅਰ ਪੀਣ ਦਾ ਉਹ ਚੱਕ ਕੇ ਕਰਦੇ ਵੀ ਆ ਜੀ ਕਿ ਜਿਹੜੇ ਰੋਡ ਦੇ ਉੱਪਰ ਦਾਰੂ ਪੀਂਦੇ ਆ ਗੱਡੀਆਂ ਖਿਲਾੜ ਕੇ ਹਾਥਿਆਂ ਦੇ ਉੱਪਰ ਐਕਸੀਡੈਂਟ ਹੋਣ ਦਾ ਬਹੁਤ ਕਾਰਨ ਪਬਲਿਕ ਬਹੁਤ ਕੰਪਲੇਂਟ ਆ ਰਹੀ ਜੀ ਇਹਨਾਂ ਦੀ ਉਹਨੂੰ ਉਹੀ ਮੱਧੇ ਨਦੇ ਰੱਖਦੇ ਹੋਏ ਰੇਡ ਕੀਤੀ ਜੀ ਮੈਂ ਦੀਪਕ ਕੁਮਾਰ ਐਕਸਾਈਜ਼ ਇਨਸਪੈਕਟਰ ਗਰਦਾਸਪੁਰ ਜੀ ਆਫਿਸ ਆਫ ਅਸਿਸਟੈਂਟ ਐਕਸਾਈਜ਼ ਕਮਿਸ਼ਨਰ ਗਰਦਾਸਪੁਰ ਦੇ ਹੁਕਮਾਂ ਨਾਲ ਤੇ ਐਸਐਸਪੀ ਸਾਹਿਬ ਦੇ ਹੁਕਮਾਂ ਨਾਲ ਆਪਾਂ ਰੀਡ ਕਰ ਰਹੇ ਹਾਂ ਜੀ ਕਿਉਂਕਿ ਜੀ ਕੰਪਲੇਂਟਸ ਕਾਫੀ ਆ ਰਹੀਆਂ ਸੀ ਕਿ ਜਿਨ੍ਹਾਂ ਕੋ ਲਾਇਸੈਂਸ ਨਹੀਂ ਹੈਗਾ ਅਨਔਥੋਰਾਈਜ਼ ਜਗਾ ਵਾ ਉੱਥੇ ਲੋਕ ਸ਼ਰਾਬ ਪੀਂਦੇ ਆ ਔਰ ਰੋਡਸ ਦੇ ਉੱਪਰ ਐਕਸੀਡੈਂਟਸ ਹੁੰਦੇ ਆ ਇਹਨੂੰ ਲੈ ਕੇ ਕਾਫੀ ਦਿਨਾਂ ਤੋਂ ਮੁਹਿੰਮ ਚੱਲ ਰਹੀ ਆ ਕੰਟੀਨਿਊਸ ਚੈਕਿੰਗ ਹੋ ਰਹੀ ਸੀ ਅੱਜ ਪੁਲਿਸ ਲੋਕਲ ਪੁਲਿਸ ਡਿਸਟ੍ਰਿਕਟ ਪੁਲਿਸ ਨੂੰ ਨਾਂ ਲੈ ਕੇ ਚੈਕਿੰਗ ਕੀਤੀ ਗਈ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਨੇ ਮਾਨਯੋਗ ਸਾਡੇ ਐਕਸਾਈਜ਼ ਕਮਿਸ਼ਨਰ ਸਾਹਿਬ ਦੇ ਹੁਕਮਾਂ ਨਾਲ ਤੇ ਦੋ ਜਗ੍ਹਾ ਆਪਾਂ ਲਿਕਰ ਫੜੀ ਹੋਈ ਆ ਜੀ ਜਿਹਦੇ ਵਿੱਚ ਇੱਕ ਫਰੈਂਡ ਐਕਸਲੈਂਟ ਹੈ ਫਰੈਂਡ ਐਕਸਲੈਂਟ ਫੂਡ ਕੋਰਨਰ ਤੇ ਇੱਕ ਦਿੱਲੀ ਦਰਬਾਰ ਆ ਫਰੈਂਡ ਐਕਸਲੈਂਟ ਫੂਡ ਕੋਰਨਰ ਕੋਲ ਕੱਲਾ ਡਰੋਡ ਬੀਅਰ ਦਾ ਲਾਇਸੈਂਸ ਹੈ ਬਟ ਉਹਦੇ ਕੋਲ ਲਿਕਰ ਦੰ ਨਹੀਂ ਜਦ ਕਿ ਉਹ ਲਿਕਰ ਪਲਾ ਰਿਆ ਸੀ ਆਪਾਂ ਜੋ ਕਾਨੂੰਨੀ ਬੰਦੀ ਕਾਨੂੰਨੀ ਕਾਰਵਾਈ ਆ ਉਹ ਕਰ ਰਹੇ ਆ ਤੇ ਇਹਦੇ ਕੋਲ ਤੇ ਬਿਲਕੁਲ ਲਾਇਸੈਂਸ ਨਹੀਂ ਹੈ ਦਿੱਲੀ ਦਰਬਾਰ ਕੋਲ ਤੇ ਜੋ ਐਕਟ ਦੇ ਅੰਦਰ ਬੰਦਾ ਹੈ ਉਹ ਆਪਾਂ ਕਾਰਵਾਈ ਕਰ ਰਹੇ ਆ ਅਨੋਥਰਾਈਜ ਜਗਾਹ 'ਚ ਸ਼ਰਾਬ ਲਾਉਣ ਦੀ ਉਹ ਬੋਟਲਸ ਵੀ ਆਪਾਂ ਕਰ ਲਈਏ ਰਿਕਵਰਡ ਜੀ ਤੇ ਇਹਨਾਂ ਤੇ ਆਪਾਂ ਜਿਹੜੀ ਵੀ ਬੰਦੀ ਕਾਰਵਾਈ ਆ ਉਹ ਕਰ ਰਹੇ ਆ ਜੀ ਜਿਸ ਤਰ੍ਹਾਂ ਹੋਰ ਵੀ ਕੇਸ ਬਗਾ ਟਾਏ ਜਾਂ ਪਰ ਹਜੇ ਉਹ ਨਿਕਲ ਰਿਹਾ ਹੈ ਕੰਟੀਨਿਊਸਲੀ ਸਰ ਕੰਟੀਨਿਊਸਲੀ ਹੁਣ ਇਹ ਮੁਹਿੰਮ ਚੱਲ ਰਹੀ ਹੈ ਜੀ ਰੇਡ ਜੀ ਸਾਡਾ ਡਿਸਟ੍ਰਿਕਟ ਗੁਰਦਾਸਪੁਰ ਪੁਲਿਸ ਦੇ ਸਾਈਡ ਇਨਸਪੈਕਟਰ ਨਾਲ ਜੀ ਸਾਂਝਾ ਰੇਡ ਕੀਤਾ ਗਿਆ ਜੀ ਰੇਡ ਕੀਤਾ ਗਿਆ ਕਿ ਜਿੱਦਾਂ ਇਹ ਇਨਲੀਗਲ ਹਾਤੇ ਜਿੰਨਾ ਕੋ ਲਾਇਸੈਂਸ ਨਹੀਂ ਹੈਗਾ दारू ਪਲਾਂ ਦਾ ਬੀਅਰ ਪਲਾਂ ਦਾ ਉਹ ਚੱਕ ਕੇ ਕਰਦੇ ਪਏ ਆ ਜੀ ਅਗਰ ਗਲਤ ਪਾਏਗੇ ਤੇ ਐਕਸਾਈਜ਼ ਇਨਸਪੈਕਟਰ ਨਾਲ ਆ ਜੀ ਲੋਕਲ ਬੰਦੀ ਪੁਲਿਸ ਕਾਰਵਾਈ ਕੀਤੀ ਜਾਏਗੀ ਜੀ ਕੀ ਕਾਰਵਾਈ ਜਨ ਤੇ ਐਫ ਆਈ ਆਰ ਰਜਿਸਟਰ ਕੀਤੀ ਬਿਲਕੁਲ ਜੀ ਐਫ ਆਈ ਆਰ ਰਜਿਸਟਰ ਕਰਾਂਗੇ ਜੀ ਅਗਰ ਉਹਨਾਂ ਦੇ ਕੋਈ ਤਲਾਜੁਕ ਚੀਜ਼ ਮਿਲਦੀ ਹੈ ਪ੍ਰੋਪਰ ਵੀਡੀਓ ਨਾਲ ਕਾਨਫਰੰਸ ਚਲਦੀ ਪਈ ਜੀ ਲਾਈਵ ਵੀਡੀਓ ਬਣਦੀ ਪਈ ਜੋ ਵੀ ਵੀਡੀਓ ਬਚਾਏਗਾ ਯੂਵਕ ਸਾਈਕਲਰ ਸਾਨੂੰ ਦੱਸਣਗੇ ਕਿ ਆਪਾਂ ਪ੍ਰੋਪਰ ਕਾਰਵਾਈ ਮੈਸੇਜ ਬਾਕੀਆਂ ਲਈ ਕੀ ਹੈ ਜਿਹੜੇ ਬਾਕੀਆਂ ਲਈ ਮੈਸੇਜ ਇਹ ਹੈ ਕਿ ਪ੍ਰੋਪਰ ਆਪਣਾ ਤੁਸੀਂ ਲਾਇਸੈਂਸ ਲੈ ਕੇ ਹੀ ਕੰਮ ਕਰੋ ਵਿਦਾਊਟ ਲਾਇਸੈਂਸ ਨਾ ਕੰਮ ਕਰੋ ਤੇ ਜਿਹੜੇ ਰੋਡ ਦੇ ਉੱਪਰ दारू ਪੀਂਦੇ ਆ ਗੱਡੀਆਂ ਖਿਲਾੜ ਕੇ ਹਾਤਿਆਂ ਦੇ ਉੱਪਰ ਐਕਸੀਡੈਂਟ ਹੋਣ ਦਾ ਬਹੁਤ ਕਾਰਨ ਪਬਲਿਕ ਬਹੁਤ ਕੰਪਲੇਂਟ ਆ ਰਹੀ ਜੀ ਇਹਨਾਂ ਦੀ ਉਹਨੂੰ ਅਸੀਂ ਮੱਦੇਨਜ਼ਰ ਰੱਖਦੇ ਹੋਏ ਰੇਡ ਕੀਤੀ ਜੀ ਬਿਲਕੁਲੀ ਬਿਲਕੁਲੀ ਫੋਰਥ ਜਗਾ ਰੇਡ ਹੈ ਜੀ ਸਾਡੇ ਵੱਲੋਂ ਚੱਲ ਰਹੀ ਹੈ ਤਿੰਨ ਜਗ੍ਹਾ ਪਹਿਲਾਂ ਰੇਡ ਹੋ ਚੁੱਕੀ ਹੈ ਆਲਰੇਡੀ ਜੀ ਨੈਕਸਟ ਵੀ ਕਰ ਰਹੇ ਹਾਂ ਜੀ ਮੈਸੇਜ ਇਹ ਹੋਇਆ ਜੀ ਜੇਰ ਤੁਹਾਡੇ ਕੋਲ ਪ੍ਰੋਪਰ ਬੀਅਰ 바ਰ ਦਾ ਲਾਇਸੈਂਸ ਦਾ ਵਿਸਕੀ ਦਾ ਹੈਗਾ ਤੇ ਚਲਾਓ ਨਹੀਂ ਤੇ ਫਿਰ ਬੰਦੀ ਸੰਬੰਧਤ ਕਾਰਵਾਈ ਕੀਤੀ ਜਾਏਗੀ ਐਫਆਰ ਲਾਂਚ ਕੀਤੀ ਜਾਏਗੀ